ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉੱਨੀਵਾਂ ਟੂਰਨਾਮੈਂਟ ਜੋ ਪਿੰਡ ਸੈਦੋਵਾਲ ਦੇ ਵਿੱਚ ਹੋ ਰਿਹਾ ਹੈਗਾ, ਸਰਦਾਰ ਸੇਵਾ ਸਿੰਘ, ਸਰਦਾਰ ਜਸਵੰਤ ਸਿੰਘ, ਡੀਐਸਪੀ ਭਾਈ ਬਲਵੀਰ ਸਿੰਘ ਜੀ ਤੇ ਉਹਨਾਂ ਦੀ ਯਾਦ ਵਿੱਚ ਜੋ ਸਾਲਾਨਾ ਟੂਰਨਾਮੈਂਟ ਕਰਾਇਆ ਜਾਂਦਾ ਹੈ। ਇਸ ਵਿੱਚ ਉੱਨੀ ਤਰੀਕ ਨੂੰ ਜੋ ਪਿੰਡ ਪੱਧਰ ਦੇ ਮੈਚ ਹੋਣਗੇ ਤੇ ਜਿਹੜਾ ਵੀਹ ਤਰੀਕ ਨੂੰ ਹੈਗਾ, ਉਹਦੇ ਵਿੱਚ ਅਕੈਡਮੀਆਂ ਦੇ ਮੈਚ ਹੋਣਗੇ ਮੇਜਰ ਲੀਗ ਦੇ। ਸੋ ਅੱਠ ਟੀਮਾਂ ਖੇਲਣਗੀਆਂ। ਸੋ ਸਾਰਾ ਦਿਨ ਬਹੁਤ ਵਧੀਆ ਪ੍ਰੋਗਰਾਮ, ਲੰਗਰ ਦਾ ਪ੍ਰੋਗਰਾਮ, ਹੋਰ ਕੁੜੀਆਂ ਦੇ ਮੈਚ ਔਰ ਛੋਟੇ ਬੱਚਿਆਂ ਦੇ ਮੈਚ ਵੀ ਹੋਣਗੇ ਨਾਲ। ਪਹਿਲਾ ਇਨਾਮ ਜਿਹੜਾ ਹੈਗਾ, ਇਹਦੇ ਵਿੱਚ ਤਿੰਨ ਲੱਖ ਰੁਪਈਆ ਹੈਗਾ, ਦੂਜਾ ਸੈਕਿੰਡ ਇਨਾਮ ਦੋ ਲੱਖ ਰੁਪਈਆ ਹੈਗਾ ਤੇ ਬੈਸਟਾਂ ਨੂੰ ਗੱਡੀ ਅ, ਗੱਡੀ ਦਿੱਤੀ ਜਾਊਗੀ। ਕਿਹੜੀ ਗੱਡੀ? ਸਵਿਫਟ ਗੱਡੀ ਦਿੱਤੀ ਜਾਊਗੀ। ਇਹਦੇ ਵਿੱਚ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਉਹ ਉਦਘਾਟਨ ਕਰਨਗੇ ਤੇ ਇਨਾਮਾਂ ਦੀ ਵੰਡ ਸਾਡੇ ਪਿੰਡ ਦੇ ਪਤਵੰਤੇ ਸੱਜਣ, ਹੋਰ ਵੀ ਜਿਹੜੇ ਬਾਹਰੋਂ ਆਏ ਹੈਗੇ ਆ ਸਹਿਯੋਗੀ ਲੋਕ, ਉਹਨਾਂ ਨੂੰ ਅਸੀਂ ਸਮਾਂ ਦੇਵਾਂਗੇ ਜੀ। ਰੰਗਾ ਰੰਗ ਦਾ ਪ੍ਰੋਗਰਾਮ ਵੀ ਹੋਊਗਾ ਜਦੋਂ ਸਮਾਪਤੀ ਤੋਂ ਬਾਅਦ। ਸਾਡੇ ਕੋਲ ਤਿੰਨ ਕਲਾਕਾਰ ਪਹੁੰਚ ਰਹੇ ਹਨ ਤੇ ਉਹਨਾਂ ਦੀ ਪੋਸਟਰ ਦੇ ਉੱਤੇ ਫੋਟੋ ਲੱਗੀ ਹੈਗੀ, ਉਹ ਰੰਗਾ ਰੰਗ ਪ੍ਰੋਗਰਾਮ ਕਰਨਗੇ। ਨਾਲ ਆਰਨੇਤ ਵੀ ਸਾਡੇ ਕੋਲ ਪਹੁੰਚਣਗੇ, ਜੋ ਸਾਡੇ ਬਹੁਤ ਸੰਬੰਧੀ, ਬਹੁਤ ਪਿਆਰੇ, ਹਰਮਨ ਪਿਆਰੇ ਕਲਾਕਾਰ ਹਨ। ਉਹਨਾਂ ਨਾਲ ਸਾਡਾ ਬਹੁਤ ਪਿਆਰ ਹੈਗਾ, ਉਹ ਵੀ ਆਉਣਗੇ ਸਾਡੇ ਕੋਲ। ਦਰਸ਼ਕਾਂ ਨੂੰ ਇਹੀ ਅਪੀਲ ਹੈ ਕਿ ਹੁੰਮ ਹੁਮਾ ਕੇ ਟੂਰਨਾਮੈਂਟ ਦੇ ਵਿੱਚ ਪਹੁੰਚੋ ਔਰ ਇਹ ਸਾਡੇ ਪਿੰਡ ਦੀ ਜੋ ਜੋ ਖੁਸ਼ੀ ਆਈ ਹੈ ਕਿ ਟੂਰਨਾਮੈਂਟ ਦੀ ਹਰ ਸਾਲ ਅਸੀਂ ਕਰਾਉਂਦੇ ਆ, ਉਹਦੇ ਵਿੱਚ ਆਪਣਾ ਸਹਿਯੋਗ ਦੇਣ, ਆਣ ਕੇ ਟੂਰਨਾਮੈਂਟ ਦੇਖਣ, ਲੰਗਰ ਵੀ ਛਕਣ ਔਰ ਸਾਰਾ ਦਿਨ ਬਹਿ ਕੇ ਪ੍ਰੋਗਰਾਮ ਦੇਖਣ ਕਿ ਇਸ ਪ੍ਰੋਗਰਾਮ ਨੂੰ ਹੋਰ ਉਤਸ਼ਾਹ ਦਿੱਤਾ ਜਾਵੇ। ਜੋ ਕੱਲ੍ਹ ਨੂੰ ਉੱਨੀ ਤਰੀਕ ਨੂੰ ਜਿਹੜਾ ਖੂਨਦਾਨ ਕੈਂਪ ਲੱਗੂਗਾ, ਬਲੱਡ ਡਰਾਈਵ ਜਿਹਨੂੰ ਕਹਿੰਦੇ ਹੈਗੇ, ਜਿਹੜੇ ਵੀ ਜਿਹੜੇ ਖੂਨਦਾਨ ਦੇ ਸਕਦੇ ਹੈਗੇ ਆ ਜਿਹਨਾਂ ਤੇ ਉਹਨਾਂ ਨੂੰ, ਜਿਨ੍ਹਾਂ ਨੂੰ ਖੂਨ ਦੀ ਲੋੜ ਹੈਗੀ ਆ, ਉਹਨਾਂ ਵਾਸਤੇ ਇਹ ਖੂਨਦਾਨ ਹੈਗਾ। ਇਹ ਭਾਈ ਨਾਜ ਸਾਡੇ ਜੋ ਹੈਗੇ, ਕੀ ਨਾਮ ਉਹਨਾਂ ਦਾ ਪੂਰਾ?
ਯੂਕੇ ਵਾਲੇ ਨਾ।
ਯੂਕੇ ਵਾਲੇ ਨਾਜ ਜੀ, ਉਹਨਾਂ ਵੱਲੋਂ ਇਹ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸਵੇਰੇ ਉਹ ਦਸ ਵਜੇ ਸਾਡੇ ਕੋਲ ਪਹੁੰਚਣਗੇ ਟੀਮਾਂ ਇੱਥੇ ਤੇ ਅਸੀਂ ਉਹਨਾਂ ਨੂੰ ਬਹੁਤ ਵਧੀਆ ਪ੍ਰਬੰਧ ਕਰਕੇ ਦਵਾਂਗੇ। ਸੋ ਜਿਹਨੇ ਵੀ ਬਲੱਡ ਦੇਣਾ ਹੋਵੇ, ਸਾਡੇ ਕੋਲ ਇੱਥੇ ਪਿੰਡ ਵਿੱਚ ਆਣ ਕੇ ਪਹੁੰਚ ਕੇ ਉਹਨਾਂ ਨੂੰ ਬਲੱਡ ਦੇ ਸਕਦਾ ਹੈ।
ਨਾਲ
ਅਸੀਂ ਫਿਰ ਦੁਬਾਰਾ ਤੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਪ੍ਰੋਗਰਾਮ ਹੁੰਮ ਹੁਮਾ ਕੇ ਪਿੰਡ ਸੈਦੋਵਾਲ ਵਿੱਚ ਪਹੁੰਚਣ।
ਨਾਲ ਸ਼ੂਗਰ ਦੀ ਤੇ ਬਲੱਡ ਜਿਹੜੀ ਹੁੰਦੀ ਨੀ, ਉਹ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ।
ਸੋ ਨਾਲ ਵੀ ਨਾਲ ਇਹ ਬਲੱਡ ਡਰਾਈਵ ਦੇ ਨਾਲ ਨਾਲ ਸ਼ੂਗਰ, ਬਲੱਡ ਪ੍ਰੈਸ਼ਰ, ਜਿਹਨਾਂ ਨੂੰ ਹਾਈ ਬਲੱਡ ਪ੍ਰੈਸ਼ਰ ਹੈਗਾ, ਸ਼ੂਗਰ ਹੈਗੀ, ਉਹਨਾਂ ਦੀ ਦਵਾਈ ਵੀ ਫ੍ਰੀ ਦਿੱਤੀ ਜਾਊਗੀ।
ਬਲੱਡ ਪ੍ਰੈਸ਼ਰ।
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਆਣ ਕੇ ਪਹੁੰਚਣ ਜੀ।